ਜਿਹਦੇ ਚ ਜਸਪਾਲ ਰਾਏ, ਆਪਣੇ ਜਿਹੜੇ ਸਾਬਕਾ ਮੁੱਖ ਅਧਿਆਪਕ ਹੈ, ਇਹਨਾਂ ਦੇ ਨਾਂ ਤੇ ਰਿਟ ਪਾਈ ਹੋਈ ਹੈ। ਆਪਣੇ ਮੋਗਾ ਵੱਲੋਂ ਜਿਹੜੇ ਨਿਹਾਲ ਸਿੰਘ ਵਾਲੇ ਦੇ ਜਾਂ ਮਾਘਾ ਵੱਲੋਂ ਜਾਂ ਮੋਗਾ ਦੇ ਜਾਂ ਧਰਮਕੋਟ ਦੇ ਹੈ। ਸੂਚਨਾ ਇਹ ਹੈ ਕਿ ਡਾਇਰੈਕਸ਼ਨ ਹੋ ਗਈ ਹੈ ਵੀ ਰਿਕਵਰੀ ਰੋਕੀ ਜਾਵੇ। ਵਕੀਲ ਨੇ FD ਨੂੰ, AG ਨੂੰ, ਸੈਕਟਰੀ ਪਰਸੋਨਲ ਨੂੰ ਲੈਟਰ ਕੱਢਤੀ, ਲੇਕਿਨ ਫਿਰ ਵੀ ਆਪਾਂ ਵਿਚਾਰ ਕਰ ਰਹੇ, ਹਾਲੇ ਪੱਕਾ ਫੈਸਲਾ ਨਹੀਂ ਕੀਤਾ ਵੀ ਕਿਉਂਕਿ ਆਪਣਾ ਜਿਹੜਾ DDO ਉਹ ਬੈਂਕ ਹੈ, ਆਪਾਂ ਆਪਦੇ DDO ਨੂੰ ਹੀ ਲਿਖ ਕੇ ਇੰਡੀਵਿਜੂਅਲ ਦੇਵਾਂਗੇ ਜਿਹੜੇ ਉਹ ਉਸ ਰਿਟ 'ਚ ਸ਼ਾਮਲ ਨੇ ਵਿਅਕਤੀ, ਕਿ ਸਾਡੇ ਇਸ ਰਿਟ ਦੇ ਆਦੇਸ਼ ਮੁਤਾਬਕ ਜਾਂ ਫੈਸਲੇ ਮੁਤਾਬਕ ਜਾਂ ਡਾਇਰੈਕਸ਼ਨ ਮੁਤਾਬਕ ਸਾਡੀ ਜਿਹੜੀ ਕਮਿਊਟ ਪੈਨਸ਼ਨ ਦੀ ਰਿਕਵਰੀ ਹੈ, ਉਹਨੂੰ ਰੋਕਿਆ ਜਾਵੇ। ਫੈਸਲਾ ਤਾਂ ਹੋਇਆ ਨਹੀਂ ਹਜੇ ਵੀ ਮਤਲਬ ਵੀ ਇਹ ਤੇ ਅਮਲ ਕੀਤਾ ਜਾਵੇ ਜਾਂ 11 ਸਾਲ 8 ਮਹੀਨੇ ਜਾਂ 11.25 ਸਾਲ ਜੋ ਵੀ ਪੀਰੀਅਡ ਮਤਲਬ ਉਹ ਪ੍ਰਸਕ੍ਰਾਈਬ ਹੁੰਦਾ ਹੈ, ਉਹ ਲੇਟਰ ਔਨ ਜੋ ਫੈਸਲਾ ਹੋਏਗਾ ਉਹਦੇ ਤੇ ਅਮਲ ਹੋਏਗਾ। ਇਹਦੇ ਨਾਲ ਹੀ ਇੱਕ ਲਾਭ ਸਿੰਘ ਵਾਲੀ ਰਿਟ ਦਾ ਫੈਸਲਾ ਹੋਇਆ ਸਮਝੋ, ਤੇ ਉਹਦੀ ਤਰੀਕ ਹੈਗੀ ਹੈ ਜੁਲਾਈ ਦੇ ਪਹਿਲੇ ਹਫ਼ਤੇ, ਸ਼ਾਇਦ 5-7 ਹੈ। ਉਹਦੇ ਵਾਸਤੇ ਮਤਲਬ ਕੋਰਟ ਨੇ ਇਹਨਾਂ ਨੂੰ ਡਾਇਰੈਕਸ਼ਨ, ਇਹਨਾਂ ਨੂੰ ਕਿਹਾ ਹੈ ਸਿਸਟਮ ਨੂੰ ਜਾਂ ਡਿਪਾਰਟਮੈਂਟ ਨੂੰ ਵੀ ਇਹਨਾਂ ਦਾ ਡਾਟਾ ਦਿਓ ਵੀ ਕਿੰਨੇ ਲੋਕ ਅਫੈਕਟ ਹੋਣ ਵਾਲੇ ਨੇ। ਉਹ ਜਿਹੜੇ ਵਿਅਕਤੀਆਂ 1/1/6 ਤੋਂ ਲੈ ਕੇ 30/11/11 ਤੱਕ ਦੇ ਰਿਟਾਇਰੀਜ਼ ਨੇ, ਉਹਨਾਂ ਨੂੰ ਜਿਨ੍ਹਾਂ ਦੀ ਸਰਵਿਸ 25 ਸਾਲ ਜਾਂ 25 ਸਾਲ ਤੋਂ ਵੱਧ ਹੈ, 33 ਤੋਂ ਘੱਟ ਹੈ, ਜਿਨ੍ਹਾਂ ਨੂੰ ਪੂਰਾ ਲਾਭ ਨਹੀਂ ਮਿਲਿਆ, ਉਹਨਾਂ ਨੂੰ 25 ਤੇ ਪੂਰਾ ਲਾਭ ਮਿਲਣ ਜਾ ਰਿਹਾ ਹੈ।